ਤੇ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਇਸ ਜਿਹੜਾ ਇਹ ਨੁਕਤਾ ਹੈਗਾ, ਇਹਦੇ ਵਿੱਚ ਸਾਡੇ ਜਿਹੜੇ ਪੰਜਾਬੀ ਭਰਾ ਨੇ, ਉਹਨਾਂ ਦੇ ਉੱਤੇ ਬਹੁਤ ਸਾਰੇ ਸਵਾਲ ਖੜ੍ਹੇ ਹੁੰਦੇ ਆ, ਉਹ ਆਪਣੇ ਲਈ ਇੱਕ ਕੰਡੇ ਬੀਜ ਰਹੇ ਆ। ਨਿਊਜ਼ੀਲੈਂਡ ਇਹ ਵਰਤਾਰਾ ਥੋੜ੍ਹਾ ਜਿਹਾ ਘੱਟ ਸੀ, ਪਰ australia ਆ ਕੇ ਇਹ ਵਰਤਾਰਾ ਹੋਰ ਵੀ ਵੱਡਾ, ਵਿਆਪਕ ਤੇ ਭਿਆਨਕ ਰੂਪ ਦੇ ਵਿੱਚ ਮੈਨੂੰ ਨਜ਼ਰ ਆ ਰਿਹਾ। ਸਾਡੀ 70% ਜਿਹੜੀ ਗੱਲ ਆ, ਉਹ ਘਰਾਂ ਦੇ ਆਲੇ ਦੁਆਲੇ ਘੁੰਮਦੀ ਆ ਜਾਂ ਕਾਰਾਂ ਦੇ ਆਲੇ ਦੁਆਲੇ ਘੁੰਮਦੀ ਆ। ਇਹਦੇ ਵਿੱਚੋਂ ਮੈਂ ਇੱਕ ਨੁਕਤਾ ਕੱਢ ਕੇ ਦੇਖਿਆ। ਨੁਕਤਾ ਕੱਢ ਕੇ ਕੀ ਦੇਖਿਆ ਕਿ ਇਹਦਾ ਅਸਰ ਸਿੱਧੇ ਰੂਪ ਦੇ ਵਿੱਚ ਸਾਡੇ ਬੱਚਿਆਂ ਉੱਤੇ ਹੋ ਰਿਹਾ। ਇਹਦਾ ਮਤਲਬ ਕਿ ਤੁਹਾਡੇ ਬੱਚੇ ਪਦਾਰਥਵਾਦੀ ਹੋ ਰਹੇ ਆ। ਇਹ ਤੁਹਾਡੇ ਲਈ ਨੁਕਸਾਨਦਾਇਕ ਹੋਵੇਗੀ, ਕਿਉਂਕਿ ਤੁਸੀਂ ਆਪਣੇ ਬੱਚਿਆਂ ਨੂੰ ਪਦਾਰਥਵਾਦੀ ਜਦੋਂ ਜਿੰਨਾ ਬਣਾ ਲਓਗੇ, ਓਨਾ ਹੀ ਤੁਹਾਡੇ ਨਾਲ ਉਹ ਰਿਸ਼ਤੇ ਦੇ ਵਿੱਚ ਉਹ ਟੁੱਟ ਜਾਣਗੇ। ਇਹ ਭਿਆਨਕ ਸਮੇਂ ਦੀ ਜਿਹੜੀ ਤਸਦੀਕ ਕਰ ਰਿਹਾ ਕਿ ਆਉਣ ਵਾਲਾ ਸਮਾਂ ਸਾਡੇ ਲਈ ਭਿਆਨਕ ਹੋ ਸਕਦਾ। ਇਹ ਚੇਂਜ ਕਰਕੇ ਦੇਖੋ, ਇਹਨੂੰ ਸੋਚ ਕੇ ਦੇਖੋ। ਐਸਟ ਅਤੇ ਇਨਵੈਸਟਮੈਂਟ ਬੰਦੇ ਦੇ ਜੀਵਨ ਦੇ ਵਿੱਚ ਹੋਣੇ ਚਾਹੀਦੇ ਆ, ਕਿਉਂਕਿ ਜੇਕਰ ਤੁਸੀਂ ਸਹੀ ਤਰੀਕੇ ਨਾਲ ਇਨਵੈਸਟਮੈਂਟ ਕਰੋਗੇ ਤੇ ਕੁਝ ਐਸਟ ਬਣਾ ਲਵੋਗੇ ਤਾਂ ਤੁਹਾਡੀ ਅਗਲੇਰੀ ਉਮਰ ਕਾਫੀ ਚੰਗੀ ਨਿਕਲਦੀ ਆ। ਪਰ ਮੈਂ ਇੱਕ ਚੀਜ਼ ਖਾਸ ਤੌਰ ਤੇ ਇਸ ਵੈਸਟਰਨ ਵਰਲਡ ਦੇ ਵਿੱਚ ਦੇਖੀ ਆ, ਅੱਜ ਉਸ ਨੁਕਤੇ ਦੇ ਉੱਤੇ ਗੱਲਬਾਤ ਕਰਨ ਜਾ ਰਿਹਾ। ਤੇ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਇਸ ਜਿਹੜਾ ਇਹ ਨੁਕਤਾ ਹੈਗਾ, ਇਹਦੇ ਵਿੱਚ ਸਾਡੇ ਜਿਹੜੇ ਪੰਜਾਬੀ ਭਰਾ ਨੇ, ਉਹਨਾਂ ਦੇ ਉੱਤੇ ਬਹੁਤ ਸਾਰੇ ਸਵਾਲ ਖੜ੍ਹੇ ਹੁੰਦੇ ਆ, ਉਹ ਆਪਣੇ ਲਈ ਇੱਕ ਕੰਡੇ ਬੀਜ ਰਹੇ ਆ। ਉਹ ਕੰਡੇ ਹੀ ਆਪਾਂ ਇਸ ਵੀਡੀਓ ਰਾਹੀਂ ਚੁੱਕਣੇ ਆ। ਸੋ ਸਾਰਿਆਂ ਨੂੰ ਬੇਨਤੀ ਆ, ਦੇਖਿਓ ਤੇ ਸ਼ੇਅਰ ਵੀ ਕਰਿਓ। ਮੈਂ ਨਿਊਜ਼ੀਲੈਂਡ ਵੀ ਦੇਖਿਆ ਤੇ ਮੈਂ australia ਵੀ ਹੁਣ ਦੇਖ ਰਿਹਾ। ਨਿਊਜ਼ੀਲੈਂਡ ਇਹ ਵਰਤਾਰਾ ਥੋੜ੍ਹਾ ਜਿਹਾ ਘੱਟ ਸੀ, ਪਰ australia ਆ ਕੇ ਇਹ ਵਰਤਾਰਾ ਹੋਰ ਵੀ ਵੱਡਾ, ਵਿਆਪਕ ਤੇ ਭਿਆਨਕ ਰੂਪ ਦੇ ਵਿੱਚ ਮੈਨੂੰ ਨਜ਼ਰ ਆ ਰਿਹਾ ਹੈਗਾ। ਇਹ ਵਰਤਾਰਾ ਕੀ ਹੈ ਕਿ ਜਦੋਂ ਵੀ ਆਪਾਂ ਕਿਸੇ ਦੋਸਤ ਮਿੱਤਰ ਦੇ ਘਰੇ ਮਿਲਣ ਜਾਂਦੇ ਹਾਂ ਜਾਂ ਕੋਈ ਦੋਸਤ ਮਿੱਤਰ ਤੁਹਾਨੂੰ ਮਿਲਣ ਆਉਂਦਾ ਜਾਂ ਕਿਤੇ ਤੁਸੀਂ ਵੈਸੇ ਵੀ ਰਾਹ ਖੜ੍ਹੇ ਕਿਤੇ ਮਿਲਦੇ ਆ, ਤਾਂ ਮੈਂ ਇੱਕ ਨੋਟ ਕੀਤੀ ਆ ਗੱਲ ਬਹੁਤ ਧਿਆਨ ਦੇ ਨਾਲ ਕਿ ਸਾਡੀ 70% ਜਿਹੜੀ ਗੱਲ ਆ, ਉਹ ਘਰਾਂ ਦੇ ਆਲੇ ਦੁਆਲੇ ਘੁੰਮਦੀ ਆ ਜਾਂ ਕਾਰਾਂ ਦੇ ਆਲੇ ਦੁਆਲੇ ਘੁੰਮਦੀ ਆ। ਇਹ ਘਰਾਂ ਦੇ ਆਲੇ ਦੁਆਲੇ ਤੇ ਕਾਰਾਂ ਦੇ ਆਲੇ ਦੁਆਲੇ ਜਿਹੜੀ ਘੁੰਮਦੀ ਗੱਲਬਾਤ ਆ, ਇਹ ਕਿਸੇ ਨਾ ਕਿਸੇ ਪਾਸੇ ਤੱਕ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਪਹੁੰਚਾਊਗੀ, ਕਿਉਂਕਿ ਇਹਦੇ ਵਿੱਚੋਂ ਮੈਂ ਇੱਕ ਨੁਕਤਾ ਕੱਢ ਕੇ ਦੇਖਿਆ। ਨੁਕਤਾ ਕੱਢ ਕੇ ਕੀ ਦੇਖਿਆ ਕਿ ਇਹਦਾ ਅਸਰ ਸਿੱਧੇ ਰੂਪ ਦੇ ਵਿੱਚ ਸਾਡੇ ਬੱਚਿਆਂ ਉੱਤੇ ਹੋ ਰਿਹਾ। ਮੈਂ ਨੋਟ ਕਰ ਰਿਹਾ ਕਿ ਜਦੋਂ ਅਸੀਂ ਪੜ੍ਹਦੇ ਸੀ ਸਕੂਲਾਂ ਦੇ ਵਿੱਚ ਜਾਂ ਕਿਤੇ ਵੀ ਬਚਪਨ ਦੇ ਵਿੱਚ ਪੜ੍ਹੇ ਆ, ਤਾਂ ਸਾਡੇ ਦੋਸਤਾਂ ਮਿੱਤਰਾਂ ਦੇ ਵਿੱਚ ਅਸੀਂ ਕਦੇ ਵੀ ਹੈਸੀਅਤ ਦੀ ਗੱਲ ਨਹੀਂ ਸੀ ਕਰਦੇ ਕਿ ਫਲਾਨੇ ਕੋਲੇ ਆਹ ਘਰ ਆ, ਫਲਾਨੇ ਕੋਲੇ ਆਹ ਜਾਇਦਾਦ ਆ, ਕਿਉਂਕਿ ਉੱਥੇ ਅਸੀਂ ਇੱਕ ਸਹਿਕਰਮੀ ਸੀ, ਸਹਿਪਾਠੀ ਸੀ ਸਕੂਲ ਦੇ ਵਿੱਚ, ਤੇ ਉਹਦੀ ਹੀ ਗੱਲਬਾਤ ਹੁੰਦੀ ਸੀ। ਪਰ ਇੱਥੇ ਮੈਂ ਦੇਖ ਰਿਹਾ ਬੱਚੇ ਇੱਕ ਦੂਜੇ ਨੂੰ ਬੜੇ ਮਤਲਬ ਧਿਆਨ ਦੇ ਨਾਲ ਕਹਿ ਰਹੇ ਆ ਕਿ ਸਾਡੇ ਕੋਲੇ ਸਿੰਗਲ ਸਟੋਰੀ ਘਰ ਆ, ਤੁਹਾਡੇ ਕੋਲੇ ਡਬਲ ਸਟੋਰੀ ਘਰ ਆ, ਅਸੀਂ ਡਬਲ ਸਟੋਰੀ ਬਣਾ ਰਹੇ ਆ, ਅਸੀਂ ਇਨਵੈਸਟਮੈਂਟ ਪ੍ਰਾਪਰਟੀ ਲੈ ਲਈ। ਇਹ ਬੱਚਿਆਂ ਦੇ ਮਨ ਦੇ ਵਿੱਚ ਵੀ ਆ, ਸਾਡੇ ਬਾਪੂ ਕੋਲੇ 1.5 ਮਿਲੀਅਨ ਦੀ, 2 ਮਿਲੀਅਨ ਦੀ, ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਆ। ਇਹਦਾ ਮਤਲਬ ਕਿ ਤੁਹਾਡੇ ਬੱਚੇ ਪਦਾਰਥਵਾਦੀ ਹੋ ਰਹੇ ਆ।
ਅਸੀਂ ਇਹ ਸਾਰੇ ਵਰਤਾਰੇ ਦੇ ਵਿੱਚ ਕਿਉਂ, ਇਹ ਕਾਰਨ ਕਿਉਂ ਹੋ ਰਿਹਾ? ਕਿਉਂਕਿ ਜਦੋਂ ਤੁਹਾਡੀਆਂ ਗੱਲਾਂ ਬਾਤਾਂ ਦਾ ਕੇਂਦਰ ਬਿੰਦੂ, ਜਦੋਂ ਤੁਹਾਡੀਆਂ ਗੱਲਾਂ ਦਾ ਫੋਕਸ ਜਿਹੜਾ ਹੈਗਾ ਕਿ ਉਹ ਘਰਾਂ ਦੇ ਦੁਆਲੇ ਹੈਗਾ, ਤਾਂ ਤੁਸੀਂ ਘਰਾਂ ਦੇ ਵਿੱਚ ਵੀ ਆਪਣੀ ਜੀਵਨ ਸਾਥਣ ਦੇ ਨਾਲ ਜਾਂ ਜਿਹੜੀ ਬੀਬੀ ਆ ਉਹ ਆਪਣੇ ਹਸਬੈਂਡ ਦੇ ਨਾਲ ਇਸੇ ਵਿਸ਼ੇ ਦੇ ਉੱਤੇ ਹੀ ਗੱਲ ਕਰਦੀ, ਫਲਾਣੇ ਨੇ ਘਰ ਲੈ ਲਿਆ, ਫਲਾਣੇ ਨੇ ਵੇਚਤਾ, ਫਲਾਣੇ ਨੇ ਸਿੰਗਲ ਸਟੋਰੀ ਬਣਾ ਲਿਆ, ਫਲਾਣੇ ਨੇ ਡਬਲ ਸਟੋਰੀ ਬਣਾ ਲਿਆ, ਫਲਾਣੇ ਦਾ ਸੈਕਸ਼ਨ ਵੱਡਾ ਗਾ, ਫਲਾਨਾ ਫਲਾਣੇ ਸਬਰਬ ਦੇ ਵਿੱਚ ਚਲਿਆ ਗਿਆ, ਫਲਾਣੇ ਸਕੂਲ ਜ਼ੋਨ ਦੇ ਵਿੱਚ ਚਲਿਆ ਗਿਆ। ਕਿਉਂਕਿ ਤੁਹਾਡੇ ਕਿਚਨ ਦੇ ਵਿੱਚ, ਤੁਹਾਡੇ ਬੈੱਡਰੂਮ ਦੇ ਵਿੱਚ ਵੀ ਇਹ 70-80% ਗੱਲ ਇਸੇ ਤਰੀਕੇ ਨਾਲ ਹੋ ਰਹੀ ਹੈ। ਉਸੇ ਗੱਲ ਨੂੰ ਤੁਹਾਡੇ ਬੱਚੇ ਲੈ ਕੇ ਅੱਗੇ ਸਕੂਲਾਂ ਦੇ ਵਿੱਚ ਜਾ ਰਹੇ ਆ, ਉਹੀ ਗੱਲ ਉਹਨਾਂ ਦੇ ਵਿੱਚ ਅੱਗੇ ਪ੍ਰਵਾਹ ਕਰ ਰਹੀ ਹੈ ਤੇ ਇਹ ਤੁਹਾਡੇ ਲਈ ਨੁਕਸਾਨਦਾਇਕ ਹੋਵੇਗੀ, ਕਿਉਂਕਿ ਤੁਸੀਂ ਆਪਣੇ ਬੱਚਿਆਂ ਨੂੰ ਪਦਾਰਥਵਾਦੀ ਜਦੋਂ ਜਿੰਨਾ ਬਣਾ ਲਓਗੇ, ਓਨਾ ਹੀ ਤੁਹਾਡੇ ਨਾਲ ਉਹ ਰਿਸ਼ਤੇ ਦੇ ਵਿੱਚ ਉਹ ਟੁੱਟ ਜਾਣਗੇ। ਇਹ ਭਿਆਨਕ ਸਮੇਂ ਦੀ ਜਿਹੜੀ ਤਸਦੀਕ ਕਰ ਰਿਹਾ ਕਿ ਆਉਣ ਵਾਲਾ ਸਮਾਂ ਸਾਡੇ ਲਈ ਭਿਆਨਕ ਹੋ ਸਕਦਾ। ਤਾਂ ਅਸੀਂ ਦੇਖਿਆ ਜਦੋਂ ਆਪਾਂ ਗੱਲਾਂ ਬਾਤਾਂ ਕਰਦੇ ਸੀ ਬਚਪਨ ਦੇ ਵਿੱਚ, ਕਿੰਨੀਆਂ ਹੋਰ ਗੱਲਾਂ ਬਾਤਾਂ ਸਾਡੇ ਜੀਵਨ ਦੇ ਵਿੱਚ ਸ਼ਾਮਲ ਹੁੰਦੀਆਂ। ਤੁਸੀਂ ਇਹ ਚੇਂਜ ਕਰਕੇ ਦੇਖੋ, ਇਹਨੂੰ ਸੋਚ ਕੇ ਦੇਖੋ, ਤੁਸੀਂ ਆਪਣੀ ਗੱਲ ਨੂੰ ਨੋਟ ਕਰਕੇ ਦੇਖੋ ਕਿ ਤੁਸੀਂ ਆਪਣੀ ਗੱਲਬਾਤ ਦੇ ਵਿੱਚ ਕਿੰਨੇ ਫੀਸਦ ਗੱਲਬਾਤ ਘਰਾਂ ਕਾਰਾਂ ਦੇ ਦੁਆਲੇ ਹੀ ਕਰਦੇ ਆਂਗੇ, ਤੇ ਇਹਨੂੰ ਘਟਾਉਣ ਦਾ ਯਤਨ ਸ਼ੁਰੂ ਕਰੋ, ਤਾਂ ਹੀ ਜਿਹੜਾ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚਿਆਂ ਨਾਲ ਤੁਹਾਡੀ ਬਾਉਂਡਿੰਗ, ਤੁਹਾਡੀ ਫੈਮਿਲੀ ਨਾਲ ਤੁਹਾਡੀ ਬਾਉਂਡਿੰਗ, ਤੁਹਾਡੇ ਪਰਿਵਾਰ ਨਾਲ ਜਿਹੜੀ ਤੁਹਾਡੀ ਬਾਉਂਡਿੰਗ ਆ ਉਹ ਬਣ ਸਕਦੀ ਆ ਤੇ ਇੱਕ ਸਕੂਨਦਾਇਕ ਜ਼ਿੰਦਗੀ ਤੁਸੀਂ ਇੱਥੇ ਜਿਉ ਸਕਦੇ ਆ। ਇਨਵੈਸਟਮੈਂਟਾਂ ਦੇ ਨਾਲ, ਘਰਾਂ ਦੇ ਨਾਲ, ਵੱਡਿਆਂ ਘਰਾਂ ਦੇ ਨਾਲ, ਛੋਟਿਆਂ ਘਰਾਂ ਦੇ ਨਾਲ ਜਿਹੜਾ ਹੈਗਾ ਕਿ ਤੁਹਾਡਾ ਜੀਵਨ ਸੁਖੀ ਨਹੀਂ ਰਹਿ ਸਕਦਾ। ਤੁਹਾਡੇ ਕੋਲੇ 20 ਮਿਲੀਅਨ ਡਾਲਰ ਦੀ ਪ੍ਰਾਪਰਟੀ ਆ ਗਈ, ਪਰ ਤੁਹਾਡੇ ਜਿਹੜਾ ਮਨ ਦੇ ਉੱਤੇ ਬੋਝ ਆ, ਤੁਸੀਂ ਹੋਰਾਂ ਨੂੰ ਦੇਖ ਕੇ ਚੱਲ ਰਹੇ ਆ ਕਿ ਫਲਾਣੇ ਨੇ ਆਹ ਲੈ ਲਿਆ, ਫਲਾਣੇ ਨੇ 25 ਮਿਲੀਅਨ ਦੀ ਬਣਾ ਲਈ, ਤਾਂ ਤੁਹਾਡੀ 20 ਮਿਲੀਅਨ ਦੀ ਪ੍ਰਾਪਰਟੀ ਵੀ ਤੁਹਾਡੇ ਲਈ ਸੁਖ ਦਾ ਅਹਿਸਾਸ ਨਹੀਂ ਕਰਵਾ ਸਕਦੀ। ਜੋ ਹੈ, ਜਿਹੜਾ ਤੁਹਾਡੇ ਕੋਲੇ ਸਰਮਾਇਆ ਹੈ, ਉਹਦੇ 'ਚ ਜਿਉਣਾ ਸਿੱਖੋ। ਆਪਣੀ ਮਿਹਨਤ ਦੇ ਨਾਲ ਜਿੰਨੀ ਕੁ ਵੀ ਇਨਵੈਸਟਮੈਂਟ ਕਰ ਸਕਦੇ ਆ, ਜਿੰਨੇ ਕੁ ਵੀ ਐਸੈਟ ਬਣਾ ਸਕਦੇ ਆ, ਉਹ ਬਣਾਓ, ਪਰ ਕਿਸੇ ਰੇਸ ਦੇ ਵਿੱਚ ਨਾ ਪਾਓ ਕਿ ਫਲਾਣੇ ਕੋਲੇ ਡਬਲ ਸਟੋਰੀ ਆ, ਫਲਾਣੇ ਦਾ ਸੈਕਸ਼ਨ ਵੱਡਾ, ਫਲਾਨਾ ਫਲਾਣੇ ਸਬਰਬ ਦੇ ਵਿੱਚ ਚਲਿਆ ਗਿਆ। ਇਹ ਤੁਹਾਡੇ ਲਈ ਨੁਕਸਾਨਦਾਇਕ ਸਿੱਧ ਹੋ ਸਕਦਾ। ਹਰ ਵਾਰ ਕੋਸ਼ਿਸ਼ ਕਰਾਂਗੇ ਕਿਸੇ ਨਾ ਕਿਸੇ ਨਵੇਂ ਨੁਕਤੇ ਤੇ ਤੁਹਾਡੇ ਨਾਲ ਗੱਲਬਾਤ ਕਰੀਏ, ਪਰ ਇਸ ਨੁਕਤੇ ਨੂੰ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਜ਼ਰੂਰ ਵਿਚਾਰਿਓ ਕਿ ਜੋ ਗੱਲ ਤੁਸੀਂ ਕਰ ਰਹੇ ਆ ਉਹ ਤੁਹਾਡੇ ਬੱਚਿਆਂ 'ਚ ਪ੍ਰਵਾਹ ਹੋ ਰਹੀ ਆ, ਉਹ ਅੱਗੇ ਸਕੂਲ ਦੇ ਵਿੱਚ ਆਪਣੇ ਦੋਸਤਾਂ ਮਿੱਤਰਾਂ ਨਾਲ ਗੱਲ ਕਰ ਰਹੇ ਆ, ਉਹ ਜਿਹੜੇ ਬੱਚੇ ਖਾਸ ਤੌਰ ਦੇ ਉੱਤੇ ਜਿਹੜੇ ਛੋਟੇ ਘਰਾਂ ਦੇ ਵਿੱਚੋਂ ਆਉਂਦੇ ਹੈਗੇ ਜਾਂ ਜਿਹੜਾ ਇਸ ਤਰੀਕੇ ਨਾਲ ਆਉਂਦੇ, ਉਹ ਬੱਚੇ ਇਨਫਿਨਿਟੀ ਕੰਪਲੈਕਸ ਦੇ ਵਿੱਚ ਜਾ ਰਹੇ ਆ ਤੇ ਇਹ ਵਰਤਾਰਾ ਇੱਕ ਹੋਰ ਹੀ ਕਿਸਮ ਦੇ ਜਿਹੜੀ ਸਮਾਜ ਦੀ ਸਿਰਜਣਾ ਕਰ ਰਿਹਾ ਹੈਗਾ। ਤੇ ਇਹਦੀ ਸ਼ੁਰੂਆਤ ਸਾਨੂੰ ਆਪਣੇ ਤੋਂ ਕਰਨੀ ਪੈਣੀ ਹੈਗੀ, ਕਿਉਂਕਿ ਤੁਹਾਡੀ ਸੋਚ ਨੇ, ਤੁਹਾਡੇ ਪਾਲਣ ਪੋਸ਼ਣ ਨੇ, ਤੁਹਾਡੇ ਜੋ ਕਿਸਮ ਦੀ ਸਮਝ ਹੈਗੀ ਆ, ਜੋ ਤੁਹਾਡੇ ਵਰਤਣ ਦਾ ਤਰੀਕਾ ਹੈਗਾ, ਉਹਨੇ ਤੁਹਾਡੀ ਜ਼ਿੰਦਗੀ ਨੂੰ ਸਕੂਨਦਾਇਕ ਬਣਾਉਣਾ, ਨਾ ਕਿ ਉੱਚੀਆਂ ਕੰਧਾਂ ਨੇ ਤੁਹਾਡੀ ਜ਼ਿੰਦਗੀ ਨੂੰ ਸਕੂਨਦਾਇਕ ਬਣਾਉਣਾ। ਅਸੀਂ ਇਸ ਤਰੀਕੇ ਨਾਲ ਹਰ ਵਾਰ ਕੋਈ ਨਾ ਕੋਈ ਨੁਕਤਾ ਲੈ ਕੇ ਆਵਾਂਗੇ। ਤੁਸੀਂ ਇਸ ਤਰੀਕੇ ਨਾਲ ਹੀ Sea7 Australia ਉੱਤੇ ਜੁੜੇ ਰਹੋ। ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।